ਅੱਜ ਤੁਹਾਨੂੰ ਲੈ ਕੇ ਪਹੁੰਚਿਆ ਹੋਇਆ ਖੇਡ stadium ਪਿੰਡ ਦੁਲੇ। ਪਿੰਡ ਦੁਲੇ ਦਾ ਇਹ ਖੇਡ stadium ਹੈ, ਜਿੱਥੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਨੂੰ ਮੇਨਟੇਨ ਕੀਤਾ ਗਿਆ ਹੈ। ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ park ਨੂੰ ਚਾਰੋਂ ਪਾਸਿਓਂ ਜਾਲੀਆਂ ਦੇ ਨਾਲ ਕਵਰ ਕੀਤਾ ਹੋਇਆ ਹੈ। ਇੱਥੇ ਵੱਡੀ ਗੱਲ ਇਹ ਹੈ ਵੀ stadium ਦੇ ਵਿੱਚ ਨਾਲੋਂ ਨਾਲ ਜਾਲੀ ਤੋਂ ਬਾਹਰਲੇ ਪਾਸੇ ਇੰਟਰਲੋਕ ਟਾਇਲ ਲਗਾਈ ਗਈ ਹੈ, ਜਿੱਥੇ ਤੁਸੀਂ ਚਾਰੋਂ ਪਾਸੇ stadium ਦੇ ਫਿਰ ਕੇ ਸੈਰ ਕਰ ਸਕਦੇ ਹੋ। ਆਹ ਦੇਖੋ ਤੁਸੀਂ, ਹੁਣ ਮੈਂ ਆਹ ਕੈਮਰਾ ਦੂਸਰੇ ਪਾਸੇ ਕਰਦਾ, ਦੇਖਿਓ ਤੁਸੀਂ ਜਰਾ। ਆਹ ਦੇਖੋ ਕਿਸ ਤਰ੍ਹਾਂ ਬੈਠਣ ਵਾਸਤੇ park ਦੇ ਵਿੱਚ ਜਗ੍ਹਾ ਜਗ੍ਹਾ ਕਨੋਪੀਆਂ ਲੱਗੀਆਂ ਹੋਈਆਂ ਨੇ। ਇੱਕ ਕਨੋਪੀ ਤੁਸੀਂ ਉਹ ਦੇਖ ਸਕਦੇ ਹੋ, ਦੂਰ ਹੈ, ਮੈਂ ਜ਼ੂਮ ਕਰਕੇ ਦਿਖਾਨਾ ਤੁਹਾਨੂੰ, ਜੇ ਕੈਮਰਾ ਕੈਚ ਕਰ ਲਵੇ ਪੂਰੀ ਤਰ੍ਹਾਂ। ਆਹ ਦੇਖੋ ਕਿਸ ਤਰ੍ਹਾਂ ਬੈਠਣ ਨੂੰ ਤੇ park ਦੇ ਅੰਦਰ ਇਹ ਕਨੋਪੀ ਬਣਾਈ ਗਈ ਹੈ। ਫਿਰ ਇੱਧਰ ਆ ਜਾਓ, ਆਹ ਕਨੋਪੀ ਇੱਕ ਕਾਰਨਰ ਦੇ ਉੱਤੇ ਬਣਾਈ ਗਈ ਹੈ। park ਦੇ ਚਾਰੇ ਕੋਨਿਆਂ ਦੇ ਉੱਤੇ ਕਨੋਪੀਆਂ ਬਣੀਆਂ ਹੋਈਆਂ ਨੇ ਬੈਠਣ ਨੂੰ ਤੇ ਬੈਂਚ ਵੀ ਲੱਗੇ ਹੋਏ ਨੇ। ਆਹ ਜਿਹੜਾ ਤੁਸੀਂ ਖੜਿਆ ਭੰਬੂ ਕਾਟ ਜਿਹਾ ਦੇਖ ਰਹੇ ਹੋ, ਇਹਦੇ ਨਾਲ ਇਹ park ਦੇ ਘਾਹ ਦੀ ਜਿਹੜੀ ਸਾਫ਼ ਸਫਾਈ ਹੈ ਉਹਨੂੰ ਦੱਬਦੇ ਨੇ, ਉਹ ਇਹਦੇ ਨਾਲ ਸਾਰਾ ਕੀਤਾ ਜਾਂਦਾ ਮੇਨਟੇਨ ਇਹ park ਨੂੰ। ਆਹ ਜਾਲੀ ਚਾਰੋਂ ਪਾਸੇ park ਦੇ ਲੱਗੀ ਹੋਈ ਹੈ ਤੇ park ਦੇ ਜਾਲੀ ਤੋਂ ਬਾਹਰਲੇ ਪਾਸੇ ਇੰਟਰਲੋਕ ਲੱਗੀ ਹੋਈ ਹੈ। ਇੰਟਰਲੋਕ ਦੇ ਵਿੱਚ ਤੁਸੀਂ ਆਪਣਾ ਸੈਰ ਸਵੇਰੇ ਸ਼ਾਮ ਜਿੱਦਾਂ ਮਰਜ਼ੀ ਕਰ ਸਕਦੇ ਹੋ। ਸਾਫ਼ ਸਫਾਈ ਦੀ ਗੱਲ ਕਰੀਏ ਤਾਂ ਇੱਥੇ ਪੱਕੇ ਤੌਰ ਦੇ ਉੱਤੇ ਜਿਹੜੇ ਵਰਕਰ ਨੇ ਉਹ ਛੱਡੇ ਗਏ ਨੇ, ਜਿਹੜੇ park ਦੀ ਸਾਂਭ ਸੰਭਾਲ ਕਰਦੇ ਨੇ। ਅੱਜ ਜਿਵੇਂ ਪਾਣੀ ਲਗਾਇਆ ਜਾ ਰਿਹਾ ਹੁਣ ਘਾਹ ਨੂੰ। ਮਤਲਬ ਕਿ ਜੇ ਗੱਲ ਕਰੀਏ park ਦੀ ਜਿਹੜੀ ਮੇਨਟੇਨੈਂਸ ਹੈ, ਇਹ ਪੂਰੀ ਤਰ੍ਹਾਂ ਪਿੰਡ ਦੁਲੇ ਦੇ ਐਨ ਆਰ ਆਈ ਵੀਰ, ਪੰਚਾਇਤ ਬੜੇ ਵਧੀਆ ਤਰੀਕੇ ਨਾਲ ਕਰਦੇ ਨੇ। ਇਹ park ਦੇ ਵਿੱਚ ਫੁੱਟਬਾਲ ਦਾ, ਕ੍ਰਿਕਟ ਦਾ, ਆ ਫੁੱਟਬਾਲ ਦਾ, ਮਤਲਬ ਕਿ ਹਰੇਕ ਤਰ੍ਹਾਂ ਦੀ ਸੁਵਿਧਾ ਜਿਹੜੀ ਹੈਗੀ ਆ ਉਹ park ਦੇ ਵਿੱਚ ਬੱਚਿਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ।
ਸਵੇਰੇ ਸ਼ਾਮ ਇੱਥੇ ਬਜ਼ੁਰਗ, ਬੱਚੇ, ਮਹਿਲਾਵਾਂ ਸੈਰ ਕਰਦੀਆਂ ਨੇ। ਆਜੋ ਹੁਣ ਅੱਗੇ ਦਿਖਾਉਂਦੇ ਆ ਤੁਹਾਨੂੰ park. ਜਿਵੇਂ ਪਿੰਡਾਂ ਦੇ ਵਿੱਚ ਪਾਰਕਾਂ ਬਣਦੀਆਂ ਨੇ, ਤਾਂ ਪਾਰਕਾਂ ਦਾ ਜਿਹੜਾ ਡਿਜ਼ਾਈਨ ਹੈ, ਉਹਨਾਂ ਦੇ ਵਿੱਚ ਜਿੰਮ ਦਾ, ਬੈਠਣ ਦਾ, ਹੋਰ ਸੁਵਿਧਾਵਾਂ ਜਿਹੜੀਆਂ ਦਿੱਤੀਆਂ ਹੁੰਦੀਆਂ ਨੇ ਬੱਚਿਆਂ ਦੇ ਖੇਡਣ ਲਈ ਵੀ, ਤਾਂ ਉਹ ਬੜੀ ਸੂਝ-ਬੂਝ ਨਾਲ ਦਿੱਤੀਆਂ ਹੁੰਦੀਆਂ ਨੇ। ਪਰ ਜਿਹੜੀ park ਹੁਣ ਤੁਹਾਨੂੰ ਦਿਖਾਉਣ ਲੱਗਿਆ, ਇਹ ਇਹ ਇਸ ਹਿਸਾਬ ਦੇ ਨਾਲ ਡਿਜ਼ਾਈਨ ਕੀਤੀ ਹੋਈ ਹੈ ਵੀ ਤੁਸੀਂ ਇਸ park ਦੇ ਵਿੱਚ ਕੋਈ ਕਮੀ ਨਹੀਂ ਕੱਢ ਸਕਦੇ ਹੈਗੇ। ਆਹ ਦੇਖੋ, ਜਿਵੇਂ ਚਾਰੇ ਪਾਸੇ park ਦੇ ਜੰਗਲੇ ਲੱਗੇ ਹੋਏ ਨੇ, ਵਿੱਚ ਥਾਂ ਥਾਂ ਦੇ ਉੱਤੇ ਬੈਠਣ ਨੂੰ ਕਨੋਪੀਆਂ ਲੱਗੀਆਂ ਹੋਈਆਂ ਨੇ, ਬੈਂਚ ਲੱਗੇ ਹੋਏ ਨੇ। ਜਿਵੇਂ ਉਹ ਸਾਹਮਣੇ ਵੀ ਬੈਂਚ ਲੱਗੇ ਹੋਏ ਨੇ ਬੈਠਣ ਨੂੰ। ਤੁਸੀਂ ਇਸ ground ਦੇ ਵਿੱਚ ਫੁੱਟਬਾਲ ਵੀ ਖੇਡ ਸਕਦੇ ਹੋ, ਤੁਸੀਂ ਇਹਦੇ ਵਿੱਚ ਕ੍ਰਿਕਟ ਵੀ ਖੇਡ ਸਕਦੇ ਹੋ ਤੇ ਹੋਰ ਵੀ ਗੇਮਾਂ ਹਰੇਕ ਤਰ੍ਹਾਂ ਦੀਆਂ ਖੇਡੀਆਂ ਜਾਂਦੀਆਂ ਨੇ ਇੱਥੇ। ਵੱਡੀ ਗੱਲ ਇਹ ਹੈ ਵੀ park ਦੇ ਨਾਲ ਨਾਲ ਜਿਹੜੀਆਂ ਇਹ ਜਾਲੀਆਂ ਲੱਗੀਆਂ ਹੋਈਆਂ ਨੇ, ਇਹਦੇ ਨਾਲ ਨਾਲ ਜੋ ਇੰਟਰਲੋਕ ਲੱਗੀ ਹੋਈ ਹੈ, ਇਹ ਸੈਰ ਕਰਨ ਲਈ ਬੜੀ ਵਧੀਆ ਹੈ। ਇਸੇ ਤਰ੍ਹਾਂ ਜੇ ਹਰੇਕ park ਦੇ ਵਿੱਚ, ਜੋ ਪਿੰਡਾਂ ਦੇ ਵਿੱਚ ਪਾਰਕਾਂ ਬਣਦੀਆਂ ਨੇ, ਹਰੇਕ park ਦੇ ਵਿੱਚ ਇੱਦਾਂ ਹੀ ਨਾਲ ਨਾਲ ਇੰਟਰਲੋਕ ਲਾ ਕੇ ਇਸ ਤਰ੍ਹਾਂ park ਦੇ ਨਾਲ ਨਾਲ ਘੁਮਾਈ ਜਾਵੇ, ਤਾਂ ਬਜ਼ੁਰਗ, ਨੌਜਵਾਨ, ਬੱਚੇ ਸਾਰੇ ਹੀ ਸੈਰ ਕਰ ਸਕਦੇ ਆ। ਨਾਲੇ ground ਦੇ ਵਿੱਚ ਘਾਹ ਨਹੀਂ ਖਰਾਬ ਹੋਊਗਾ, ਨਾਲੇ ਸੈਰ ਬੜੇ ਵਧੀਆ ਤਰੀਕੇ ਨਾਲ ਕੀਤੀ ਜਾ ਸਕਦੀ ਹੈ ਸਵੇਰੇ ਸ਼ਾਮ। ਇਹਨਾਂ ਨੇ ਤਾਂ park ਦੇ ਵਿੱਚ ਜਥੇਦਾਰ ਸੰਤੋਖ ਸਿੰਘ park ਪਿੰਡ ਦਲੇ ਦੇ ਵਿੱਚ ਪੂਰੀ ਸੁਵਿਧਾ ਰੱਖੀ ਹੋਈ ਹੈ। ਇੱਥੇ ਸਰਕਾਰੀ ਫੰਕਸ਼ਨ ਵੀ ਹੁੰਦੇ ਨੇ। ਪਿਛਲੀ ਵਾਰੀ ਜਦੋਂ ਸਰਕਾਰ ਵੱਲੋਂ ਗੇਮਾਂ ਕਰਾਈਆਂ ਗਈਆਂ ਸੀ ਤਾਂ ਉਹ ਇਸੇ park ਦੇ ਵਿੱਚ ਹੋਈਆਂ ਸੀ। ਤੇ ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਇਸ ਤਰ੍ਹਾਂ park ਦੇ ਨਾਲ ਨਾਲ ਜੇ ਹਰੇਕ ਪਿੰਡ ਦੇ ਵਿੱਚ ਇੰਟਰਲੋਕ ਲਗਾਈ ਜਾਵੇ ਤਾਂ ਕਾਫੀ ਬੱਚਿਆਂ ਲਈ ਵੀ, ਬਜ਼ੁਰਗਾਂ ਲਈ ਵੀ ਲਾਹੇਵੰਦ ਹੋਊਗੀ। ਜੇਕਰ ਹਰਿਆਲੀ ਦੀ ਗੱਲ ਕਰੀਏ ਤਾਂ park ਦੇ ਆਲੇ ਦੁਆਲੇ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਬੂਟੇ ਲੱਗੇ ਹੋਏ ਨੇ। ਕਨੋਪੀਆਂ park ਤੋਂ ਬਾਹਰ ਵੀ ਬੈਠਣ ਲਈ ਬਣਾਈਆਂ ਗਈਆਂ ਨੇ, ਜਿੱਥੇ ਬੈਂਚ ਲੱਗੇ ਹੋਏ ਨੇ। park ਦੇ ਨਾਲ ਨਾਲ ਜਿਹੜੇ ਬੂਟੇ ਲਗਾਏ ਗਏ ਨੇ, ਇਹਨਾਂ ਦੀ ਕਟਿੰਗ ਹੈ ਜਿਹੜੀ ਉਹ ਬੜੇ ਵਧੀਆ ਤਰੀਕੇ ਦੇ ਨਾਲ ਕੀਤੀ ਹੋਈ ਹੈ। ਮਤਲਬ ਕਿ ਪੂਰੀ ਸਾਂਭ ਸੰਭਾਲ ਲਈ ਧਿਆਨ ਰੱਖਿਆ ਜਾਂਦਾ ਹੈ ਇਹਨਾਂ ਬੂਟਿਆਂ ਦਾ ਵੀ। ਬੈਠਣ ਲਈ ਹਰੇਕ ਪੰਦਰਾਂ ਵੀਹ ਕਦਮ ਦੇ ਉੱਤੇ, ਪੰਜਾਹ ਕਦਮ ਦੇ ਉੱਤੇ ਕਨੋਪੀਆਂ ਬਣੀਆਂ ਹੋਈਆਂ ਨੇ ਤੇ ਬੈਠਣ ਲਈ ਤੁਸੀਂ ਬੈਠ ਵੀ ਸਕਦੇ ਹੋ। ਬੰਦਾ ਕਈ ਵਾਰੀ ਸੈਰ ਕਰਦਾ ਕਰਦਾ ਥੱਕ ਜਾਂਦਾ ਤਾਂ ਉਹ ਬੈਠ ਵੀ ਸਕਦਾ। park ਦੇ ਸਾਹਮਣੇ ਬਹੁਤ ਵਧੀਆ ਤਰੀਕੇ ਦੇ ਨਾਲ ਸ਼ੈੱਡ ਹੈ ਜਿਹੜਾ ਉਹ ਪਾਇਆ ਗਿਆ ਹੈ। ਜਥੇਦਾਰ ਸੰਤੋਖ ਸਿੰਘ ਮਰਗਿੰਦ ਖੇਡ stadium, ਪਿੰਡ ਦੁਲੇ, ਲੁਧਿਆਣਾ। ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦਾ। ਬਹੁਤ ਵਧੀਆ ਤਰੀਕੇ ਦੇ ਨਾਲ stadium ਤਿਆਰ ਕੀਤਾ ਗਿਆ ਹੈ। ਜਾਲੀਆਂ ਚਾਰੋਂ ਪਾਸੇ ਲੱਗੀਆਂ ਹੋਈਆਂ ਨੇ park ਦੇ। ਧੰਨਵਾਦ। ਮੈਂ ਤੁਹਾਡਾ ਆਪਣਾ Tavninder Panesar, city live channel, Ludhiana.